ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਅੱਜ ਇੱਕ ਬਹੁਤ ਹੀ ਸੰਗੀਨ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਕਿਉਂਕਿ ਆਪਾਂ ਅਕਸਰ ਹੀ ਕੋਈ ਨਾ ਕੋਈ ਮੁੱਦੇ ਤੇ ਗੱਲਬਾਤ ਕਰਦੇ ਰਹਿੰਦੇ ਹਾਂ। ਤੇ ਅੱਜ ਮੈਂ ਕਿਸੇ ਜਗ੍ਹਾ ਤੇ ਪਹੁੰਚਿਆ ਤੇ ਪਤਾ ਲੱਗਾ ਵੀ ਸਾਡੇ ਸਮਾਜ ਦੀਆਂ ਬਹੁਤ ਹੀ ਜ਼ਿਆਦਾ ਜਿਹੜੀਆਂ ਮੁਸ਼ਕਲਾਵਾਂ, ਉਹਦੇ ਵਿੱਚ ਜ਼ਰੂਰੀ ਨਹੀਂ ਵੀ ਐਸਸੀ ਬੀਸੀ ਦੀਆਂ ਵੀ ਆ ਤੇ ਬਹੁਤ ਹੋਰ ਵੀ ਲੋਕਾਂ ਦੀਆਂ ਮੁਸ਼ਕਲਾਵਾਂ ਹੈ। ਜਿਵੇਂ ਪੰਜਾਬ ਦੇ ਵਿੱਚ ਪੈਂਹਠ ਸਾਲ ਤੋਂ ਲੈ ਕੇ ਪੈਨਸ਼ਨ ਸਟਾਰਟਿੰਗ ਹੁੰਦੀ ਹੈ। ਮੇਰੇ ਖਿਆਲ 'ਚ ਪੂਰੇ ਭਾਰਤ ਦਾ ਹੀ ਕਾਨੂੰਨ ਹੈ, ਪੰਜਾਬ ਦੇ ਵਿੱਚ ਸਾਡੇ ਅੱਖਾਂ ਦੇ ਸਾਹਮਣੇ ਹੋਣ ਕਰਕੇ ਅਸੀਂ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ। ਤੇ ਜਿੱਥੇ ਅਕਸਰ ਹੀ ਪੈਨਸ਼ਨ ਦੀ ਗੱਲ ਹੁੰਦੀ ਆ, ਜਦੋਂ ਵੀ ਕੋਈ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕਰਦੀ ਆ ਵੀ ਅਸੀਂ ਜਿਹੜੀ ਤੁਹਾਡੀ ਪੈਨਸ਼ਨ ਆ, ਜੇ ਇਸ ਟਾਈਮ ਪੰਦਰਾਂ ਸੌ ਮਿਲਦੀ ਆ ਤਾਂ ਅਗਲੀ ਵਾਰੀ ਪੈਂਤੀ ਸੌ ਮਿਲੂਗੀ, ਪੈਂਤੀ ਸੌ ਤੋਂ ਪੰਜ ਹਜ਼ਾਰ ਤੇ ਵੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਾਹਰਲੇ ਦੇਸ਼ਾਂ ਦੇ ਕਾਨੂੰਨਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਇਹ ਕਾਨੂੰਨ ਚੱਲ ਰਹੇ ਆ। ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿਹੜੇ ਸੰਵਿਧਾਨ ਲਿਖੇ ਆ, ਉਹਦਾ ਫਾਇਦਾ ਤਕਰੀਬਨ ਹਰ ਵਰਗ ਹੀ ਲੈ ਰਿਹਾ। ਤੇ ਜੇ ਗੱਲ ਕੀਤੀ ਜਾਵੇ ਪੈਨਸ਼ਨ ਦੀ, ਜਿਹੜੀ ਪੈਂਹਠ ਸਾਲ ਦੀ ਉਮਰ ਆ, ਉਹ ਪੈਨਸ਼ਨ ਲਈ ਬਹੁਤ ਜ਼ਿਆਦਾ ਹੈ। ਤਕਰੀਬਨ ਜਿਹੜਾ ਮਜ਼ਦੂਰ ਬੰਦਾ ਹੈ, ਮਜ਼ਦੂਰ ਬੰਦਾ ਪੰਜਾਹ ਸਾਲ ਤੋਂ ਬਾਅਦ ਦੇ ਵਿੱਚ ਜਦੋਂ ਉਹਦੀ ਉਮਰ ਇਕਵੰਜਾ ਕੁ ਸਾਲ ਨੂੰ ਪਹੁੰਚ ਜਾਂਦੀ ਆ, ਤਾਂ ਉਹਦਾ ਜਿਹੜਾ ਸਰੀਰ ਦੀ ਸਮਰੱਥਾ ਕੰਮ ਕਰਨ ਦੀ ਉਨੀ ਨਹੀਂ ਰਹਿ ਜਾਂਦੀ। ਜਦੋਂ ਉਨੀ ਸਮਰੱਥਾ ਨਹੀਂ ਰਹਿ ਜਾਂਦੀ, ਕੰਮ ਉਹਦੇ ਤੋਂ ਉਸ ਲੈਵਲ 'ਚ ਹੁੰਦਾ ਨਹੀਂ, ਤੇ ਜਿਹੜਾ ਦਿਹਾੜੀਦਾਰ ਬੰਦੇ ਨੂੰ ਕੋਈ ਆਪਦੇ ਕੰਮ ਤੇ ਲਿਜਾਣਾ ਪਸੰਦ ਪਸੰਦ ਨਹੀਂ ਕਰਦਾ। ਤੇ ਜਦੋਂ ਦਿਹਾੜੀ ਤੇ ਲਿਜਾਣ ਨੂੰ ਪਸੰਦ ਨਹੀਂ ਕੀਤਾ ਜਾਂਦਾ ਤੇ ਘਰ ਦਾ ਜਿਹੜਾ ਗੁਜ਼ਾਰਾ ਹੈ ਬਹੁਤ ਔਖਾ ਹੋ ਜਾਂਦਾ। ਇਹ ਹਰ ਇੱਕ ਦੀ ਨਿਗਾਹ ਦੇ ਵਿੱਚ ਇਹ ਮੁੱਦਾ ਹੋਊਗਾ, ਪਰ ਬਸ ਗੱਲ ਕਰਨੀ ਕੋਈ ਪਸੰਦ ਨਹੀਂ ਕਰਦਾ, ਜਾਂ ਕਈ ਲੋਕ ਇਹਨਾਂ ਚੀਜ਼ਾਂ ਤੇ ਵਿਚਾਰ ਹੀ ਨਹੀਂ ਕਰਦੇ। ਤੇ ਮੈਂ ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਵਾਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤਕਰੀਬਨ ਪੰਜਾਹ ਤੋਂ ਇਕਵੰਜਾ ਸਾਲ ਦੇ ਦਰਮਿਆਨ ਹਰ ਇੱਕ ਦੀ ਪੈਨਸ਼ਨ ਲੱਗਣੀ ਜ਼ਰੂਰੀ ਹੈ। ਜੇ ਪੰਜਾਹ ਸਾਲ ਦੀ ਉਮਰ ਤੇ ਪੈਨਸ਼ਨ ਲੱਗੂਗੀ ਤਾਂ ਹਰ ਇੱਕ ਨੂੰ ਪੈਨਸ਼ਨ ਦੇ ਵਿੱਚ ਵਾਧਾ ਵੀ ਹੋਣਾ ਚਾਹੀਦਾ, ਕਿਉਂਕਿ ਪੈਨਸ਼ਨ ਅੱਜ ਪੰਦਰਾਂ ਸੌ ਰੁਪਈਆ ਕੋਈ ਪੈਨਸ਼ਨ ਨਹੀਂ ਕਹਿ ਸਕਦੇ, ਕੋਈ ਰਾਹਤ ਭੱਤਾ ਨਹੀਂ ਕਹਿ ਸਕਦੇ, ਉਹ ਸਿਰਫ ਉਹਦਾ ਟਾਈਮ ਪਾਸ ਹੈ ਥੋੜ੍ਹਾ ਜਿਹਾ। ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਸ ਚੀਜ਼ ਦੀ ਮੈਂ ਬੇਨਤੀ ਕਰਦਾ ਵੀ ਜਿਹੜੀ ਪੈਨਸ਼ਨ ਆ, ਤਕਰੀਬਨ ਪੰਜ ਹਜ਼ਾਰ ਰੁਪਈਆ ਹਰ ਇੱਕ ਪਰਿਵਾਰ ਨੂੰ ਪੈਨਸ਼ਨ ਜ਼ਰੂਰੀ ਹੈ ਤੇ ਤਕਰੀਬਨ ਪੰਜਾਹ ਸਾਲ ਦੀ ਉਮਰ 'ਚ ਪੈਨਸ਼ਨ ਲੱਗਣੀ ਚਾਹੀਦੀ ਹੈ, ਕਿਉਂਕਿ ਚਾਲੀ ਸਾਲ ਤੋਂ ਬਾਅਦ 'ਚ ਜੇ ਕਬੱਡੀ ਦੇ ਖੇਤਰ ਦੇ ਵਿੱਚ ਵੀ ਆ ਤਾਂ ਉੱਥੇ ਵੀ ਬਜ਼ੁਰਗ ਐਲਾਨਿਆ ਜਾਂਦਾ। ਚਾਲੀ ਸਾਲ ਤੋਂ ਬਾਅਦ ਦੇ ਵਿੱਚ ਕਬੱਡੀ ਚੋਂ ਵੀ ਆਮ ਜਿਹੜਾ ਖਿਡਾਰੀ ਆ, ਉਹਨੂੰ ਚਾਲੀ ਸਾਲ ਦੀ ਉਮਰ ਤੋਂ ਬਾਅਦ 'ਚ ਚਾਲੀ ਸਾਲਾਂ ਇੱਕ ਅਲੱਗ ਬੈਚ ਲੱਗ ਲੱਗਦੇ ਆ। ਤੇ ਜਿਹੜਾ ਬੰਦਾ ਮਜ਼ਦੂਰੀ ਕਰਦਾ, ਮਜ਼ਦੂਰੀ ਦੀ ਤਾਂ ਉਹ ਉਮਰ ਹੀ ਆ ਜਿਹੜੀ ਉਹ ਤਕਰੀਬਨ ਮੇਰੇ ਖਿਆਲ 'ਚ ਚਾਲੀ ਸਾਲ ਤੋਂ ਬਾਅਦ 'ਚ ਘਟਣੀ ਸ਼ੁਰੂ ਹੋ ਜਾਂਦੀ ਆ। ਪੰਜਾਹ ਸਾਲ ਦੇ ਬੰਦੇ ਤੋਂ ਬਾਅਦ 'ਚ ਕੰਮ ਦਾ ਜਿਹੜਾ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਜਿਹੜੀ ਸਾਡੀ ਸਰੀਰ ਦੀ ਸਥਿਤੀ ਆ ਡਾਊਨ ਹੋਣ ਕਰਕੇ ਕਾਰੋਬਾਰ ਕੰਮ ਦੇ ਵਿੱਚ ਫਰਕ ਪੈਂਦਾ ਤੇ ਪੰਦਰਾਂ ਸੌ ਰੁਪਈਏ ਨਾਲ ਮੇਰੇ ਖਿਆਲ ਦੇ ਵਿੱਚ ਕੋਈ ਗੁਜ਼ਾਰਾ ਨਹੀਂ ਤੇ ਕੋਈ ਵੀ ਘਰ ਦੇ ਪਰਿਵਾਰ ਦੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਮਹੀਨੇ ਦੀ ਤਕਰੀਬਨ ਆ ਜਾਵੇ। ਤੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਵੀ ਤਕਰੀਬਨ ਪੰਜ ਹਜ਼ਾਰ ਇਕਵੰਜਾ ਸੌ ਰੁਪਈਆ ਪੈਨਸ਼ਨ ਲਾਜ਼ਮੀ ਚਾਹੀਦੀ ਆ ਹਰ ਇੱਕ ਪਰਿਵਾਰ ਨੂੰ, ਜਿੰਨੇ ਬੁਢੇਪਾ ਪੈਂਚ ਪੈਨਸ਼ਨ ਹੈ ਜਾਂ ਵਿਧਵਾ ਪੈਨਸ਼ਨ ਆ ਜਾਂ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਆ, ਸਭ ਦੇ ਵਿੱਚ ਵਾਧਾ ਕਰਕੇ ਤੇ ਜਿਹੜਾ ਆਮ ਲੋਕਾਂ ਦਾ ਜਿਹੜਾ ਜੀਵਨ ਆ ਉਹ ਸੁਧਾਰ ਵੱਲ ਜਾਵੇ। ਤਕਰੀਬਨ ਵਿਧਵਾ ਔਰਤਾਂ ਦੀ ਪੈਨਸ਼ਨ ਆ ਜਿਹੜੀ, ਉਹਦਾ ਪੰਦਰਾਂ ਸੌ ਰੁਪਈਆ ਜਾਂ ਦੋ ਹਜ਼ਾਰ ਰੁਪਈਏ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ। ਆਸ਼ਰਿਤ ਬੱਚੇ ਆ ਉਹਨਾਂ ਦੇ ਪੜ੍ਹਦੇ ਹੁੰਦੇ ਆ, ਤਕਰੀਬਨ ਅਲੱਗ ਤੌਰ 'ਤੇ ਵਧੀਆ ਜੇ ਪੰਜ ਪੰਜ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਪੈਨਸ਼ਨ ਆਊਗੀ ਤਾਂ ਹਰ ਇੱਕ ਦਾ ਗੁਜ਼ਾਰਾ ਵਧੀਆ ਚੱਲੂਗਾ। ਸੋ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ, ਮੈਂ ਕਿਸੇ ਜਗ੍ਹਾ 'ਤੇ ਗਿਆ ਤੇ ਮੈਂ ਉੱਥੇ ਦੇਖਿਆ ਪੈਨਸ਼ਨ ਦੀ ਗੱਲ ਚੱਲਦੀ ਸੀ। ਪੈਂਹਠ ਸਾਲ ਦਾ ਬਜ਼ੁਰਗ ਤਕਰੀਬਨ ਕੰਮ ਤੋਂ ਨਿਕੰਮਾ ਆ ਹੋਇਆ ਪਿਆ ਸੀਗਾ ਤੇ ਉਮਰ ਉਹਦੀ ਬਾਹਠ ਸਾਲ ਸੀਗੀ ਤੇ ਸੱਠ ਕੁ ਸਾਲ ਦੇ ਦਰਮਿਆਨ, ਕਹਿੰਦੇ ਬਾਹਠ ਸਾਲ ਤੋਂ ਉੱਪਰ ਹੋ ਕੇ ਜਿਹੜੀ ਤੁਹਾਡੀ ਪੈਨਸ਼ਨ ਲੱਗੂਗੀ ਪੈਂਹਠ ਸਾਲ ਨੂੰ। ਤੇ ਤਾਂ ਕਰਕੇ ਸੱਠ ਸਾਲ ਦਾ ਬੰਦਾ ਜਿਹੜਾ ਉਹ ਕੰਮ ਦੇ ਕਾਬਲ ਓਨਾ ਨਹੀਂ ਰਹਿ ਜਾਂਦਾ। ਲੋਕ ਮਜ਼ਦੂਰ ਨੂੰ ਮਜ਼ਦੂਰੀ ਦੇਣੀ ਨਹੀਂ ਪਸੰਦ ਕਰਦੇ ਤੇ ਉਹ ਫਿਰ ਘਰ ਦੇ ਵਿੱਚ ਇੱਕ ਪਾਸੇ ਇੱਕ ਕੋਨੇ 'ਤੇ ਬੈਠ ਕੇ ਆਪਦਾ ਗੁਜ਼ਾਰਾ ਜਾਂ ਕਿਸੇ ਸੱਥਾਂ ਸੁੱਥਾਂ 'ਚ ਜਾ ਕੇ ਗੱਲਾਂ ਬਾਤਾਂ ਕਰਕੇ ਗੁਜ਼ਾਰਾ ਕਰਦਾ ਰਹਿੰਦਾ। ਸੋ ਮੇਰੀ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨ ਬੇਨਤੀ ਆ ਵੀ ਜਿਹੜੀ ਪੈਨਸ਼ਨ ਆ, ਪੈਨਸ਼ਨ ਦੀ ਦਰ ਪੰਜ ਹਜ਼ਾਰ ਰੁਪਈਆ ਤਕਰੀਬਨ ਕੀਤੀ ਜਾਵੇ ਤੇ ਜਿਹੜੀ ਆਪਣਾ ਸਮਾਂ ਹੈ, ਸਮਾਂ ਤਕਰੀਬਨ ਪੰਜਾਹ ਸਾਲ ਘੋਸ਼ਿਤ ਕੀਤਾ ਜਾਵੇ। ਸੋ ਇੰਨਾ ਕਹਿੰਦਾ ਮੈਂ ਲਾਸਟ ਦੇ ਵਿੱਚ ਆਪਣੇ ਸ਼ਬਦਾਂ ਨੂੰ ਇੱਥੇ ਵਿਰਾਮ ਦਿੰਦਾ ਤੇ ਮੈਂ ਜਿੱਥੇ ਸਾਡੀਆਂ ਹੋਰ ਜਥੇਬੰਦੀ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਸ ਚੀਜ਼ ਦੀ ਮੰਗ ਕਰੋ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਵਾਂ ਨੂੰ ਮਿਲ ਕੇ ਇਹ ਉਪਰਾਲੇ ਵੱਲ ਹੰਭਲਾ ਮਾਰਨਾ ਚਾਹੀਦਾ। ਤਕਰੀਬਨ ਪੰਜ ਹਜ਼ਾਰ ਰੁਪਈਆ ਪੈਨਸ਼ਨ ਹਰ ਇੱਕ ਦੀ ਜ਼ਰੂਰੀ ਲਾਜ਼ਮੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।